ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਭਾਈ ਸਾਰਿਆਂ ਦਾ? ਠੀਕ ਠਾਕ ਹੋ? ਮੇਰੀ ਇਹ ਵੀਡੀਓ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਆ। ਤੇ ਇਹ ਵੀਡੀਓ ਕਿਉਂ ਬਣਾ ਰਹੇ ਆ ਬਾਈ? ਜਿਹੜਾ ਮਸਲਾ ਹੋਇਆ ਤੁਹਾਨੂੰ ਪਤਾ ਹੀ ਆ ਨਾ, ਚਰਨ ਘਾਟ ਵਾਲਾ ਹਨਾ, ਉਹ ਬਾਬੇ ਬਲਜਿੰਦਰ ਵਾਲਾ। ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦਾ ਬਾਈ ਵੱਧ ਤੋਂ ਵੱਧ ਸਿੱਖ ਕੌਮ ਸਾਥ ਦੇਵੇ, ਉਹ ਸਾਡੀਆਂ ਧੀਆਂ ਭੈਣਾਂ ਲਈ ਲੜਿਆ ਹਨਾ। ਜਿਹੜੇ ਉੱਥੋਂ ਦੇ ਇਲਾਕੇ ਦੇ ਲੋਕ ਆ, ਜਿਹੜੇ ਵੀਰ ਮੇਰੇ ਸੁਣਦੇ ਆ ਇਹ ਗੱਲ, ਵੀਡੀਓ ਸੁਣ ਰਹੇ ਜਾਂ ਮੇਰੀ ਆਵਾਜ਼ ਸੁਣ ਰਹੇ ਆ, ਮਾਵਾਂ ਭੈਣਾਂ ਬਜ਼ੁਰਗ ਸਾਰੇ ਆ ਨਾ, ਮੈਥੋਂ ਵੱਡੇ ਛੋਟੇ, ਤੁਹਾਡੇ ਚਰਨਾਂ 'ਚ ਯਾਰ ਹੱਥ ਜੋੜ ਕੇ ਬੇਨਤੀ ਕਰਦਾ ਬਾਈ ਮੈਂ, ਠੀਕ ਆ, ਵੱਧ ਤੋਂ ਵੱਧ ਬਾਬੇ ਦਾ ਭਾਈ ਆਪਣੇ ਦਾ ਸਾਥ ਦਿਓ, ਅਮ੍ਰਿਤਪਾਲ ਸਿੰਘ ਮਹਿਰੋਂ ਜੀ ਦਾ, ਠੀਕ ਆ। ਗੱਲ ਕੀ ਆ ਬਾਈ, ਉਹ ਸਾਡੀਆਂ ਧੀਆਂ ਭੈਣਾਂ ਲਈ ਲੜਿਆ। ਤੇ ਆਹ ਜਿਹੜੇ ਲੋਕ ਇਹ ਕਹਿੰਦੇ ਹੁੰਦੇ ਸੀ, ਜਿਵੇਂ ਆਹ ਬਾਬਾ ਢੱਡਰੀਆਂ ਵਾਲੇ ਵਰਗੇ ਕਹਿੰਦੇ ਹੁੰਦੇ ਸੀ, ਰਣਜੀਤ ਸਿੰਘ ਢੱਡਰੀਆਂ ਵਾਲਾ ਬਾਬਾ ਦਾ ਕਿਹੜਾ ਉਹ, ਠੀਕ ਆ, ਉਹ ਕਹਿੰਦਾ ਹੁੰਦਾ ਸੀ ਇਹਨੂੰ ਮਾਰ ਕੇ ਸਬੂਤ ਮਿਟਾ ਤੇ। ਹੋਰ ਵੀ ਕਾਮਰੇਡਾਂ ਦੀਆਂ ਇਹ ਵਿਚਾਰਧਾਰਾ ਹੁੰਦੀਆਂ ਸੀ, ਜਦੋਂ ਕਿਤੇ ਵੀ ਬੇਅਦਬੀ ਹੋ ਜਾਂਦੀ ਸੀ ਨਾ, ਉਦੋਂ ਕਹਿੰਦੇ ਹੁੰਦੇ ਸੀ ਜਾਂ ਉਹਨੂੰ ਮਾਰ ਦਿੱਤਾ ਜਾਂਦਾ ਸੀ, ਦੁਸ਼ਟ ਨੂੰ ਝਟਕਾ ਦਿੰਦੇ ਸਿੰਘ, ਨਹੀਂ ਨਹੀਂ ਇਹਨੂੰ ਮਾਰ ਕੇ ਤਾਂ ਸਾਰੇ ਸਬੂਤ ਹੀ ਮਿਟ ਗਏ, ਉਹਨੂੰ ਪੁੱਛਣਾ ਸੀ ਉਹਨੂੰ ਕਿਹਨੇ ਭੇਜਿਆ ਹੈ ਨਾ, ਉਹ ਕਿੱਥੋਂ ਆਇਆ, ਉਹਦੀ ਵੀਡੀਓ ਦੇਖਣੀ ਸੀ, ਉਹਦੀ ਵੀਡੀਓ ਬਣਾਉਣੀ ਸੀ, ਉਹਦੇ ਸਬੂਤ ਇਕੱਠੇ ਕਰਨੇ ਸੀ। ਲਓ ਭਾਈ ਤੁਸੀਂ ਵੀ ਆ ਜਾਓ, ਤੁਹਾਨੂੰ ਖੁੱਲ੍ਹਾ ਸੱਦਾ। ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਕੋਲੇ ਇੱਕ ਸਬੂਤ ਨਹੀਂ, ਇੱਕ ਵੀਡੀਓ ਨਹੀਂ, ਪਤਾ ਨਹੀਂ ਕਿੰਨੀਆਂ ਦਾ ਵੀਡੀਓ ਆ, ਕਿੰਨੇ ਵੋਇਸ ਮੈਸੇਜ ਆ, ਕਿੰਨੀਆਂ ਕੁੜੀਆਂ ਨਾਲ ਬਾਬੇ ਦੀ ਹੈ ਨਾ ਕੁਕਰਮ ਦੀ ਵੀਡੀਓ ਆ ਯਾਰ, ਗੰਦੀਆਂ ਮੰਦੀਆਂ ਵੀਡੀਓ ਤੱਕ ਪਈਆਂ ਉਹਦੇ ਕੋਲ। ਇਦੂੰ ਵੱਡੇ ਸਬੂਤ ਕੀ ਚਾਹੀਦੇ ਤੁਹਾਡੀਆਂ ਧੀਆਂ ਭੈਣਾਂ ਨਾਲ ਹੈ ਨਾ। ਪੰਜਾਬ, ਮੈਂ ਤੁਹਾਡੀਆਂ ਧੀਆਂ ਭੈਣਾਂ ਦਾ ਸ਼ਬਦ ਤਾਂ ਵਰਤ ਰਿਹਾ ਕਿਉਂਕਿ ਪੰਜਾਬ ਦੀ ਧੀ ਭੈਣ ਤਾਂ ਸਾਰਿਆਂ ਦੀਆਂ ਧੀਆਂ ਭੈਣਾਂ ਬਾਈ, ਸਾਂਝੀਆਂ ਹੀ ਆ, ਠੀਕ ਆ। ਤੇ ਸਿੱਖਾਂ ਨੂੰ ਤਾਂ ਯਾਰ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਇਹੋ ਜਿਹੇ ਬਾਬੇ ਨੂੰ ਅਸੀਂ ਬਾਹਰ ਆਉਣ ਦੇ ਦਈਏ, ਉਹਦਾ ਡੇਰਾ ਹੀ ਪੱਕਾ ਬੰਦ ਨਾ ਕਰਵਾ ਸਕੇ। ਮੈਂ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਅੱਜ ਤੱਕ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮਿਲਿਆ ਤੱਕ ਨਹੀਂ, ਗੱਲ ਤੱਕ ਨਹੀਂ ਕਦੇ ਫੋਨ ਨਾਲ ਤੇ ਹੋਈ ਵਿਚਾਰੇ ਨਾਲ। ਪਰ ਮੈਂ ਜਿੱਥੇ ਆਪਣੀ ਯਾਰ ਗੱਲ ਸੱਚ ਆ ਯਾਰ, ਉੱਥੇ ਆਪਾਂ ਸਾਥ ਨਾ ਦੇਈਏ। ਮੇਰੇ ਵਰਗਾ ਹੈ ਨਾ ਇੱਥੇ ਫੇਸਬੁੱਕ ਬਲੌਗਰ, ਯੂਟਿਊਬਰ ਬੜੀਆਂ ਵੀਡੀਓ ਪਾ ਦਿੰਦੇ ਆ, ਬਾਈ ਤੁਸੀਂ ਕਿੱਥੇ ਹੋ ਯਾਰ? ਉਹ ਕਿਹਦੇ ਲਈ ਲੜਦਾ ਫਿਰਦਾ? ਉਹ ਆਪਦੇ ਪਰਿਵਾਰ ਲਈ, ਚਾਚੇ ਤਾਇਆਂ ਦੀ ਜਾਂ ਕੋਈ ਰਿਸ਼ਤੇਦਾਰਾਂ ਦੀਆਂ ਕੁੜੀਆਂ ਲਈ ਲੜਦਾ ਯਾਰ? ਉਹ ਸਾਡੀਆਂ ਧੀਆਂ ਭੈਣਾਂ ਲਈ ਲੜਦਾ ਫਿਰਦਾ ਵੀ ਗਾਹਾਂ ਨੂੰ ਇਹੋ ਜਿਹੇ ਡੇਰਿਆਂ 'ਤੇ ਜਾ ਕੇ ਕੋਈ ਸਾਡੀ ਧੀ ਭੈਣ ਨੂੰ ਹੱਥ ਨਾ ਪਾ ਲੇ। ਅਤੇ ਉਹ ਲੋਕਾਂ ਨੂੰ ਵੀ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੀਆਂ ਆਪਦੀਆਂ ਧੀਆਂ ਭੈਣਾਂ ਕੁਆਰੀਆਂ ਐਂ ਡੇਰਿਆਂ 'ਚ ਛੱਡ ਆਉਂਦੇ ਆ। ਤੁਹਾਨੂੰ ਜਮੀ ਅਕਲ ਨਹੀਂ, ਬੇਵਕੂਫ ਕਿਉਂ ਬਣੇ ਬੈਠੇ ਆ ਯਾਰ ਲੋਕ ਇੰਨੇ? ਇਹਨਾਂ ਦੀ ਅਕਲ ਕਿੱਥੇ ਗਈ? ਨਾਲੇ ਹੁਣ ਤਾਂ ਸਾਰਾ ਕੁਛ ਸਪਸ਼ਟ ਹੋ ਗਿਆ, ਕਿੰਨੇ ਡੇਰਿਆਂ ਦੀਆਂ ਕਰਤੂਤਾਂ ਬਾਹਰ ਆ ਗਈਆਂ, ਕਿੰਨੇ ਬਾਬਿਆਂ ਦੀਆਂ ਵੀਡੀਓ ਬਾਹਰ ਆ ਗਈਆਂ, ਕਿੰਨਾ ਕੁਛ ਹੋ ਗਿਆ। ਅੱਖਾਂ 'ਤੇ ਪੱਟੀ ਬੰਨੀ ਬੈਠੇ ਆ। ਚੱਲ ਸਾਰਾ ਕੁਛ ਛੱਡ ਕੇ ਇੱਕ ਪਾਸੇ ਗੱਲ ਸੋਚੋ ਵੀ ਯਾਰ ਹੁਣ ਤਾਂ ਸਾਥ ਦੇਈਏ ਨਾ ਅਸੀਂ ਭਾਈ ਸਾਹਿਬ ਦਾ, ਨਾਲ ਖੜ੍ਹੀਏ ਭਾਈ ਅਮ੍ਰਿਤਪਾਲ ਦੇ।
ਉਹ ਅੱਠ ਦਸ ਦਿਨ ਹੋ ਗਏ ਯਾਰ, ਉਹ ਵਿਚਾਰੇ ਨੇ ਕਿੰਨੀਆਂ ਵੀਡੀਓ ਪਾ ਕੇ ਕਿਹਾ ਵੀ ਯਾਰ ਹੈ ਨਾ, ਹੁਣ ਤਾਂ ਹੈਗੇ ਆ ਸਾਰੇ ਲੋਕ, ਇੱਕ ਨਹੀਂ ਵੀ ਸਾਥ ਦੇਣ ਵਾਲੇ ਵੀ ਬਥੇਰੇ ਆ, ਪਰ ਉਹ ਇਕੱਲੇ ਤੁਰੇ ਫਿਰਦੇ ਆ ਯਾਰ, ਅਸੀਂ ਕਿੱਥੇ ਆਂਗੇ ਬਾਈ, ਹੈਂ। ਆਹ ਤਾਂ ਜਦੋਂ ਅਸੀਂ ਆਪਣੀਆਂ ਜਾਇਦਾਦਾਂ ਜ਼ਮੀਨਾਂ ਲਈ ਇਕੱਠ ਕਰ ਸਕਦੇ ਹਾਂ, ਧਰਨੇ ਲਾ ਸਕਦੇ, ਆਹ ਤਾਂ ਉਦੋਂ ਬਾਹਲੀ ਵੱਡੀ ਗੱਲ ਆ ਬਾਈ ਯਾਰ, ਹੈਂ। ਜੇ ਉਹ ਲੁੱਚੇ ਲੰਡੇ ਇਹ ਇਹੋ ਜਿਹੇ ਸਾਧ ਪਿੱਛੇ ਦੋ ਸੌ ਬੰਦਾ ਖੜ੍ਹ ਸਕਦਾ, ਅਸੀਂ ਕੀ ਗੱਲ ਵੀਹ ਪੰਜਾਹ ਹਜ਼ਾਰ ਆਪਦੇ ਸਿੱਖ ਭਾਈ ਆਪਦੇ ਭਰਾ ਨਾਲ ਨਹੀਂ ਖੜ੍ਹ ਸਕਦੇ? ਫਿਰ ਵਾਰੀ ਵਾਰੀ ਗੱਲ ਉੱਥੇ ਹੀ ਆਉਂਦੀ ਆ, ਉਹ ਲੜਿਆ ਕਿਹਦੇ ਲਈ ਆ, ਹੈਂ? ਉਹਨਾਂ ਨੇ ਸਾਧ ਦੇ ਕੋਲੋਂ ਸਾਰੇ ਪ੍ਰੂਫ ਇਕੱਠੇ ਆ, ਉਹਨਾਂ ਕੋਲੇ ਜਾ ਕੇ ਦੇਖ ਸਕਦੇ ਹੋ। ਜਿਹੜੇ ਲੋਕਾਂ ਨੂੰ ਐਂ ਹੁੰਦਾ ਸੀ ਵੀ ਇਹ ਤਾਂ ਊਈਂ ਲੜਦੇ ਫਿਰਦੇ ਆ ਸਿੱਖ, ਤਾਂ ਊਈਂ ਕੁੱਟ ਦਿੰਦੇ ਆ ਹਰੇਕ ਦੇ, ਹੈਂ, ਇਹ ਤਾਂ ਊਈਂ, ਬਹੁਤ ਲੋਕ ਕਹਿੰਦੇ ਹੁੰਦੇ ਸੀ ਨਾ, ਇਹ ਤਾਂ ਸੋਧਾ ਇਹਨਾਂ ਕੋਲੇ ਤਾਂ ਇਹ ਤਾਂ ਸੋਧਾ ਲਾ ਦਿੰਦੇ ਆ ਜੀ, ਫਿਰ ਸੋਧਾ ਲਾ ਦੇਣਗੇ, ਇਹ ਤਾਂ ਗੱਲ ਨਹੀਂ ਕਰਦੇ, ਇਹ ਤਾਂ ਵਿਚਾਰ ਨਹੀਂ ਕਰਦੇ। ਆ ਜਾਓ ਤੁਸੀਂ ਪ੍ਰਸ਼ਾਸਨ ਕੋਲੇ ਜਾਓ, ਪੁਲਿਸ ਕੋਲੇ ਜਾਓ, ਤੁਸੀਂ ਵਿਚਾਰ ਕਰ ਲਓ। ਹੁਣ ਤਾਂ ਕਿਸੇ ਦਾ ਸੋਧਾ ਨਹੀਂ ਲੱਗਿਆ ਹਜੇ ਤੱਕ, ਤਾਂ ਜਿਉਂਦਾ ਜਾਗਦਾ ਸਾਧ ਬੈਠਾ। ਪਵਾਓ ਕੇਸ, ਕਿਹੜੀਆਂ ਧਾਰਾਂ ਲੱਗਦੀਆਂ ਵਿੱਚ ਉਹਨਾਂ 'ਤੇ ਪਵਾਓ, ਇਹੋ ਜਿਹੀਆਂ ਗੁੰਡੀਆਂ ਰੰਨਾਂ 'ਤੇ, ਹੈਂ, ਜਿਹੜੀਆਂ ਨੂੰ ਇਹ ਮਹਾਰਾਜ ਦੀ ਹਜ਼ੂਰੀ 'ਚ ਯਾਰ, ਉਹ ਸਾਡੇ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਆ, ਹੈ ਨਾ, ਕਿ ਬਾਈ ਅਸੀਂ ਉਹਨੂੰ ਉਹਨਾਂ ਨੂੰ ਇੱਕ ਸਿਰਫ ਕਿਤਾਬ ਹੀ ਸਮਝੀ ਜਾਂਦੇ ਹਾਂ, ਗੁਰੂ ਦਾ ਦਰਜਾ ਦਿੱਤਾ ਹੀ ਨਹੀਂ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਯਾਰ ਬ- ਇੱਕ ਬੰਦਾ ਇਹੋ ਜਿਹਾ ਕੁਛ ਗਲਤ, ਮੈਂ ਉਹ ਸ਼ਬਦ ਨਹੀਂ ਵਰਤਦਾ, ਗੰਦ ਪਾ ਰਿਹਾ, ਗਲਤ ਕੰਮ ਕਰ ਰਿਹਾ ਹੈਂ, ਸ਼ਰੇਆਮ ਉਹਦੀਆਂ ਸੀ ਸੀ ਟੀ ਵੀ ਫੁਟੇਜ ਤੋਂ ਲੈ ਕੇ ਵੀਡੀਓ, ਕਿੰਨੀਆਂ ਵੋਇਸ ਮੈਸੇਜ, ਸਾਰਾ ਕੁਛ ਤੁਸੀਂ ਦੇਖ ਲਿਆ, ਕਰ ਲਿਆ, ਹੈਂ। ਫਿਰ ਬਾਈ ਇੱਥੇ ਤਾਂ ਯਾਰ ਸਾਰਿਆਂ ਨੂੰ ਬੋਲਣਾ ਚਾਹੀਦਾ, ਜਿੰਨੇ ਯੂਟਿਊਬਰ ਆ, ਫੇਸਬੁੱਕ ਵਾਲੇ, ਸੋਸ਼ਲ ਮੀਡੀਆ ਵਾਲੇ ਤਾਂ ਬੋਲੀਏ ਬਾਈ ਯਾਰ, ਹੈਂ। ਸਿੱਖਾਂ ਦੇ ਧੀ ਪੁੱਤ ਹੋ ਗਏ ਅਸੀਂ ਇੰਨੀ ਕੁ ਆਵਾਜ਼ ਯਾਰ, ਫਿਰ ਤਾਂ ਸਾਡਾ ਜਮੀ ਜ਼ਮੀਰ ਮਰਿਆ ਹੋਇਆ ਬਾਈ, ਸਹੁੰ ਲੱਗੇ। ਮੈਂ ਜਾ ਕੇ ਉਹਦੇ ਨਾਲ ਖੜ੍ਹ ਜਾਂਦਾ, ਅੱਸੀ ਪਰਸੈਂਟ ਪਾਹਾ ਜਮਾਂ ਤੁਰ ਫਿਰ ਨਹੀਂ ਸਕਦਾ। ਹਾਂ ਜੇ ਐਂ ਤਾਂ ਹੈਗਾ ਵੀ ਐਂ ਐਂ ਵੀ ਕਹਾਂ ਵੀ ਮੈਂ ਜਮਾਂ ਨਹੀਂ ਤੁਰ ਫਿਰ ਸਕਦਾ, ਪਰ ਸਹਾਰੇ ਨਾਲ ਇੰਨਾ ਇਕੱਠ ਬੱਠ 'ਚ ਜਾਂ ਦੂਰ ਜਾਣ ਦੇ ਦਿੱਕਤ ਆਉਂਦੀ ਆ, ਹੈ ਨਾ, ਪਰ ਮੈਂ ਜਮਾਂ ਨਾਲ ਖੜ੍ਹਦਾ ਜਾ ਕੇ ਯਾਰ, ਹੈਂ। ਪਤੰਦਰੋਂ ਤੁਸੀਂ ਸਹੀ ਸਲਾਮਤ ਹੋ ਕੇ ਬੋਲੇ ਤੱਕ ਨਹੀਂ ਬਾਈ ਯਾਰ, ਕਮਾਲ ਹੋਈ ਪਈ ਹੈ। ਕਿ ਆਪਾਂ ਨੂੰ ਕਿਸੇ ਤਰ੍ਹਾਂ ਦੀ ਸ਼ਰਮ ਲੱਗਦੀ ਆ, ਹੈਂ, ਕਿ ਅਸੀਂ ਸਿਰਫ ਆਪਦੇ ਨਿੱਜ ਲਈ ਜਿਉਂਦੇ ਹਾਂ ਯਾਰ, ਆਪਦੇ ਲਈ ਸੋਚਦੇ ਕਰਦੇ ਹਾਂ? ਇਹ ਤਾਂ ਗੱਲ ਵੀ ਵੈਸੇ ਜੇ ਸੋਚ ਕੇ ਦੇਖੋ ਨਾ, ਜੇ ਤੁਸੀਂ ਆਪਦੇ ਨਿੱਜੇ ਲਈ ਜਿਉਂਦੇ ਹੋ ਤਾਂ ਤਾਂ ਗੱਲ ਹੀ ਨਿੱਜ 'ਤੇ ਆਈ ਪਈ ਆ ਯਾਰ। ਇੱਦੂ ਵੱਡਾ ਤੁਹਾਨੂੰ ਤੁਹਾਡੇ ਲਫੇੜੇ ਵੱਜਦੇ ਆ, ਇੱਦੂ ਵੱਡੀ ਕੀ ਗੱਲ ਹੋਊਗੀ? ਤੁਹਾਡੇ ਗਲਮੇ 'ਚ ਹੱਥ ਪੈਂਦਾ, ਤੁਹਾਡੀਆਂ ਪੱਗਾਂ ਹੀ ਲਾਹੀਆਂ ਜਾਂਦੀਆਂ ਸ਼ਰੇਆਮ। ਇਹ ਪੱਗ ਲਾਹੁਣ ਵਾਲੀ ਗੱਲ ਹੀ ਕਿਉਂ ਕਹਿ ਰਹੇ ਹੈ? ਤੁਹਾਡੀ ਇੱਜ਼ਤ ਨੂੰ ਹੱਥ ਕਿਉਂ ਪੈ ਰਿਹਾ? ਕਿਉਂਕਿ ਧੀਆਂ ਭੈਣਾਂ ਤਾਂ ਸਾਰਿਆਂ ਦੀਆਂ ਸਾਂਝੀਆਂ, ਅਤੇ ਇਹੋ ਜਿਹੇ ਗੰਦ ਮੰਦ ਉੱਥੇ ਡੇਰਿਆਂ 'ਚ ਬਹਿ ਕੇ ਪਤਾ ਨਹੀਂ ਕਿੰਨੀਆਂ ਨੂੰ ਵਰਗਲਾ ਕੇ ਫਸਾਉਂਦੇ ਹੋਣਗੇ ਯਾਰ, ਹੈਂ। ਭੈਣ ਨੇ ਬੰਨ੍ਹ ਕੇ ਸਿਰ 'ਤੇ ਚੁੰਨੀਆਂ ਜਿਹੀਆਂ ਕੀ ਬਣੇ ਬੈਠੇ ਆ ਇਹ, ਪਤਾ ਨਹੀਂ ਕਿੱਥੇ ਕਿੱਥੇ ਇਹੋ ਜਿਹੇ ਬੂਬਣੇ ਬੈਠੇ ਹੋਣਗੇ ਯਾਰ ਬਾਈ।
ਜੇ ਅੱਜ ਨਾ ਬੋਲੋਗੇ ਫਿਰ ਕਦੋਂ ਬੋਲੋਗੇ? ਕਿ ਗੱਲ ਜਦੋਂ ਆਪਦੇ 'ਤੇ ਆ ਗਈ, ਇਕੱਠੀਆਂ ਹੀ ਜਮਾਂ ਦੂਜੇ ਲੋਟ ਦੇਖਣ ਲੱਗ ਗਏ, ਫਿਰ ਉਦੋਂ ਹੈਂ ਨੰਗਾ ਨਾਚ ਕਰਾਉਣ ਲੱਗ ਗਏ ਵੀ ਹਾਂ ਰੂਮ ਡਾਂਸ ਵਾਲਾ ਕੰਮ ਚੱਲ ਪਿਆ ਵੀ ਇਕੱਠੀਆਂ ਕਰਕੇ ਧੀਆਂ ਭੈਣਾਂ ਨੂੰ ਅਤੇ ਵੀ ਨੱਚੋ। ਜਦੋਂ ਸਾਰੇ ਨੰਗੀਆਂ ਨਚਾਉਣ ਲੱਗ ਗਏ, ਮੱਸੇ ਰੰਗੜ ਵਾਂਗੂ ਫੇਰ ਜਾਗੋਗੇ, ਹੈਂ ਫਿਰ ਸਿਰ ਲਾਹੋਗੇ ਕਿਸੇ ਦਾ ਜਾ ਕੇ। ਇੱਥੇ ਤਾਂ ਸਿਰ ਵੀ ਨਹੀਂ ਲਾਹੁਣਾ, ਹਾਦਾ ਨਾਅਰਾ ਹੀ ਮਾਰਨਾ ਵੀ ਹਾਂ ਭਾਈ ਇਹਦੇ 'ਤੇ ਪਰਚਾ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਕੌਣ ਬੰਦੇ ਸੀ ਜਿਹੜੇ ਇਹੋ ਜਿਹੇ ਨੂੰ ਸਪੋਰਟ ਕਰੀ ਜਾਂਦੇ ਆ? ਹੈਂ ਇਹੋ ਜਿਹੇ ਡੇਰੇ ਕਿਹੜੇ ਆ? ਇਹੋ ਜਿਹੇ ਖਾਨਿਆਂ ਨੂੰ ਬੰਦ ਕਰਾਇਆ ਜਾਵੇ ਯਾਰ ਪੱਕਾ। ਮੇਰੀ ਵੀਡੀਓ ਲੰਮੀ ਹੋ ਜਾਊ, ਮੇਰੇ ਬਾਈ ਬਣ ਕੇ ਯਾਰ ਸਪੋਰਟ ਕਰੋ, ਠੀਕ ਆ, ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੀ। ਜੇ ਕਈ ਵਾਰੀ ਕੋਈ ਅੱਖਰ ਵਾਧਾ ਘਾਟਾ ਕਿਹਾ ਜਾਂਦਾ ਉਹਨਾਂ ਦਾ ਭੁੱਲ ਚੁੱਕ ਹੋ ਜਾਂਦੀ ਹੈ ਕਈ ਵਾਰੀ ਬੋਲਣ 'ਚ, ਤਾਂ ਮਾਫ ਕਰਿਓ, ਠੀਕ ਆ। ਤਾਂ ਮੈਂ ਵਾਰੀ ਵਾਰੀ ਕਹਿੰਦਾ ਆ ਬਾਬੇ ਕਿੱਧਰ ਗਏ? ਬਾਬੇ ਤਾਂ ਕਿਹੜੇ ਆ ਇਹ ਜਿਹੜੇ ਕਹਿੰਦੇ ਹੁੰਦੇ ਸਾਨੂੰ ਸਬੂਤ ਨਹੀਂ ਜੀ, ਹੈਂ ਇਹ ਵਿਚਾਰਾਂ ਦੀ ਯੁੱਗ ਆ, ਵਿਚਾਰਾਂ ਵਾਲਿਆਂ ਨੂੰ ਵੀ ਲਿਆਓ ਯਾਰ ਹੁਣ, ਉਹ ਬੋਲਦੇ ਹੀ ਨਹੀਂ। ਚਲੋ ਠੀਕ ਆ, ਆਪਾਂ ਇੰਨੀ ਗੱਲ ਕਹਿਣੀ ਸੀ, ਪਰ ਬੋਲਿਓ ਜਿੰਨੇ ਕੁ ਜੋਗੇ ਹੈਗੇ ਹੋ, ਬੋਲ ਤਾਂ ਪਾਓ ਕਮ ਸੇ ਕਮ। ਹੈਂ ਆਪਣਾ ਪੇਜ ਆ ਮਨਰਾਜ ਮਾਨ ਦੇ ਨਾਂ 'ਤੇ, ਮੇਰਾ ਵੀਰ ਜ਼ਰੂਰ ਲਾਈਕ ਕਰਿਓ, ਫੋਲੋ ਕਰਿਓ।